ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਕਾਲੋ ਨੇ ਰੁਪਈਆ ਲਾ ਮੰਗ ਲਿਆ ਵੀਹ ਹਜ਼ਾਰ।
ਵੀਹ ਹਜ਼ਾਰ।
ਵੀਹ ਹਜ਼ਾਰ ਇਹਨੇ ਕਾਹਦਾ ਮੰਗ ਲਿਆ? ਕਿਤੇ ਜਾਂ ਤੇ ਮੈਨੂੰ ਲੱਗਦਾ ਕਿਸੇ ਨੂੰ ਇੱਕ, ਕਿਉਂਕਿ ਇਹਨੂੰ ਨਾ ਇੱਕ ਦੋ ਜਗ੍ਹਾ ਦੇ ਉੱਤੇ ਆਪਾਂ ਇੱਕ ਦੋ ਵੀਡੀਓ ਦੇ ਵਿੱਚ ਵੇਖਿਆ ਵੀ ਸੀਗਾ, ਇਹਨੂੰ ਕੋਈ ਨਾ ਆਪਣਾ ਉਹ ਐਜ਼ ਏ ਗੈਸਟ ਵੀ ਬੁਲਾਉਂਦੇ ਨੇ।
ਇਹ ਉਹ ਤੇ ਉਹਨਾਂ ਨੇ ਜਦੋਂ ਕੋਈ ਸਕੂਲ ਫੰਕਸ਼ਨ ਹੁੰਦਾ ਜਾਂ ਕੋਈ ਕਾਲਜ ਫੰਕਸ਼ਨ ਹੁੰਦਾ ਤੇ ਉੱਥੇ ਬੁਲਾਉਂਦੇ ਨੇ ਨਾ।
ਠੀਕ ਹੈ, ਉਹ ਨਾ ਨਾ ਹੋਵੇ ਫੰਕਸ਼ਨ ਫੰਕਸ਼ਨ ਦੇ ਉੱਤੇ ਪੰਦਰਾਂ ਹਜ਼ਾਰ ਖਰਚਾ ਆਵੇ ਤੇ ਇਹ ਕਹੇ ਮੈਂ ਵੀਹ ਹਜ਼ਾਰ ਲੈ ਲੈਣਾ।
ਨਹੀਂ, ਉਹ ਤੇ ਐਜ਼ ਅ ਓਨਰ ਵਾਸਤੇ ਬੁਲਾਉਂਦੇ ਨੇ ਨਾ ਉਹਨੂੰ, ਐਜ਼ ਰਿਸਪੈਕਟ।
ਤੇ ਪੈਸੇ ਹੀ ਲੈਂਦੇ ਕੇ ਜਾਂਦੇ ਨੇ ਉਹ, ਐ- ਐਵੇਂ ਤੇ ਨਹੀਂ ਮੂੰਹ ਚੁੱਕ ਕੇ ਟੁਰ ਟੁਰ ਜਾਂਦੇ ਨੇ।
ਅੱਛਾ, ਉਹਦੇ ਵੀ ਪੈਸੇ ਲੈਂਦੇ ਨੇ।
ਹਾਂਜੀ, ਉਹ ਪ- ਯਾਰ ਪਾਗਲ ਹੈ, ਉੱਥੇ ਦੀ ਸੈਲੈਬ੍ਰਿਟੀ ਬਣੀ ਹੋਈ ਏ ਉਹ। ਉਹ ਉਹਨੇ ਕਹਿਣਾ ਮੈਂ ਆਪਣਾ ਭਾਈਜਾਨ ਕੀਮਤੀ ਟਾਈਮ ਤੁਹਾਨੂੰ ਦੇ ਰਿਹਾ ਵਾਂ, ਠੀਕ ਹੈ, ਦੇ ਰਹੀ ਹਾਂ।
ਚਲੋ ਫਿਰ ਵੇਖਨੇ ਆ। ਅੱਛਾ ਅੱਛਾ ਅੱਛਾ। ਨਹੀਂ, ਐ ਨਹੀਂ ਹੁੰਦਾ ਹੈ ਕਿ ਐਜ਼ ਅ ਰਿਸਪੈਕਟ ਦੇ ਤੌਰ ਤੇ ਜਾ ਰਿਹਾ ਕਿ ਬੰਦਾ ਉਹਨੂੰ ਬੁਲਾ ਰਿਹਾ।
ਉਹ ਨਹੀਂ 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 ਨਹੀਂ, ਤੂੰ ਤਾਂ ਕਮਲੀ, ਕਿਹੜੀ ਦੁਨੀਆ 'ਚ ਤੂੰ ਰਹਿਣੀ, ਤੂੰ ਤਾਂ ਕਸਮੇ ਬਹੁਤੀ ਭੋਲੀ ਹੈ।
ਨਹੀਂ ਨਹੀਂ, ਭੋਲੀ ਵਾਲੀ ਗੱਲ ਨਹੀਂ ਹੈ।
ਦੁਨੀਆ ਭਾਈਜਾਨ ਕਹਿੰਦੀ ਏ ਕਿ ਭਾਈਜਾਨ ਸਾਨੂੰ ਇਨਵਾਈਟ ਕੀਤਾ ਜੇ, ਅਸੀਂ ਆ ਰਹੇ ਹਾਂ, ਅਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਤੁਹਾਡੇ ਕੋਲ ਆਣਾ ਜੇ, ਠੀਕ ਹੈ, ਤੇ ਲਿਹਾਜ਼ਾ ਸਾਡੀ ਆਹ ਡਿਮਾਂਡ ਜੇ ਤੇ ਆਹ ਪੂਰੀ ਕਰੋ, ਠੀਕ ਹੈ।
ਸਹੀ।
ਪਰਲੇ ਜੇ ਪੂਰੀ ਕਰਨ ਤੇ ਫਿਰ ਮੈਡਮ ਟੁਮਕ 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 ਕਰਕੇ ਜਾਂਦੇ ਹੁੰਦੇ ਨੇ।
ਚਲੋ,
ਚਲੋ ਪਹਿਲੇ ਦੇਖਦੇ ਹਾਂ ਕਿ ਵੀਰਾ ਕੀ ਕਹਿੰਦਾ ਇਹਨਾਂ ਦੀ ਵੀਡੀਓ ਦੇ ਬਾਰੇ 'ਚ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਿਸ ਕਾਲੋ ਦੀ, ਜੋ ਕਿ ਸ਼ੂਟਿੰਗ ਦੇ ਇੱਕ ਦਿਨ ਦੇ ਮੰਗਦੀ ਪਈ ਆ ਪੂਰੇ ਵੀਹ ਹਜ਼ਾਰ ਰੁਪਏ, ਤੇ ਜਿਹੜਾ ਉਹਦੇ ਨਾਲ ਕਾਫਲਾ ਆਊਗਾ ਤੇ ਜਿਹੜੀ ਰੇਂਜ ਰੋਵਰ ਗੱਡੀ ਤੇ ਉਹਨੇ ਆਉਣਾ, ਉਹਨਾਂ ਦਾ ਤੇਲ ਪਾਣੀ ਖਰਚਾ ਅੱਡ ਤੋਂ ਮੰਗਦੀ ਪਈ ਆ।
ਮਿਸ ਕਾਲ।
ਤੇ ਇਸੇ ਤਰ੍ਹਾਂ ਹੋਰ ਵੀ ਕਈ ਮੁੱਦੇ ਨੇ, ਜਿਵੇਂ ਕਮਲ ਪਟਿਆਲਾ ਦਾ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ ਚ।
ਹਮ, ਆਹੋ।
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਟਾਈਮ ਵੇਸਟ ਕੀਤੇ ਹੁਣ। ਸਟਾਰਟ। ਵੀਡੀਓ ਚੱਲਦੀ ਪਈ।
ਹੁਣ
ਜੀ ਸਾਰਿਆਂ ਨੂੰ। ਗਾਇਜ਼, ਹੁਣ ਇੱਧਰ ਸਾਰਾ ਮੈਂ ਰਾਸ਼ਨ ਦਾ ਖਲਾਰਾ ਪਾ ਕੇ ਬੈਠੀ ਹੋਈ ਹਾਂ। ਹੁਣ ਆਪਾਂ ਸਾਰਾ ਰਾਸ਼ਨ ਸਮੇਟਾਂਗੇ। ਇਹ ਹੈਗਾ ਪੁਰਾਣਾ ਰਾਸ਼ਨ।
ਅੱਛਾ ਵੀ ਆਪਣੇ ਵਲੋਗ 'ਚ ਪਤਾ ਨਹੀਂ ਕੀ ਕੀ ਵਿਖਾਈ ਜਾਂਦੀ ਹੈ।
ਇਹ ਕਹਿੰਦੇ ਆ ਵਲੌਗ ਦੇਖ ਲਓ, ਨਾ ਇਹਦੇ ਵਲੌਗਾਂ ਦਾ ਕੋਈ ਮੂੰਹ ਸਿਰ ਹੁੰਦਾ।
ਕੈਮਰੇ ਤੇ ਗੱਲ ਕਰਦੀ।
ਉਹ ਯਾਰ ਪੂਰੇ ਅੱਧਾ ਘੰਟਾ ਨਾ ਇਹ ਲੋਕਾਂ ਨੂੰ ਆਪਦਾ ਰਾਸ਼ਨ ਹੀ ਦਿਖਾਈ ਗਈ। ਵੀ ਬੰਦਾ ਪੁੱਛਣ ਵਾਲਾ ਹੋਵੇ, ਲੋਕਾਂ ਨੇ ਕਿਤੇ ਰਾਸ਼ਨ ਨਹੀਂ ਦੇਖਿਆ। ਉਹ ਲੋਕ ਕਿਹੜਾ ਇੱਥੇ ਬਜਰੀ ਸੀਮੈਂਟ ਖਾਂਦੇ ਆ?
ਤੋਬਾ।
ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ।
ਨਹੀਂ, ਅੱਜ ਤੇ ਵਾਹਵਾ ਹੀ ਉਹਦੇ ਅੱਗੇ ਹੱਥ ਜੋੜੀ ਖਲੋਤਾ, ਨਹੀਂ ਤੇ ਪਿਛਲੀ ਵੀਡੀਓ ਦੇ ਵਿੱਚ ਜਿੰਨੀ ਦੀ ਕੁੱਤੇ ਕੁੱਤੇ ਖਾਣੀ ਇਹਦੀ ਘਰ ਛੱਡਦਾ ਸੀ ਨਾ।
ਗਾਲਾਂ ਤੇ ਚਪੇੜਾਂ। ਹਾਂ।
ਠੀਕ ਹੈ, ਤੋਬਾ ਤੋਬਾ।
ਇਹ ਵੀ ਨਾ ਭਰਿੰਡਾਂ ਦੇ ਖੱਖਰ ਨੂੰ ਛੇੜੀ ਜਾਊਗੀ ਜਿੰਨਾ ਟਾਈਮ ਇਹਨੂੰ ਗੰਦੀਆਂ ਗਾਲਾਂ ਨਹੀਂ ਕੱਢਦਾ। ਉਹ ਯਾਰ ਉਹ ਲਿਟਿਆ ਪਿਆ, ਉਹਨੂੰ ਲਿਟਿਆ ਰਹਿਣ ਦੇ ਹੈ। ਉਹ ਯਾਰ ਉਹ ਵੀ ਨਾ ਇਹਦੇ ਨਾਲ ਵਲੌਗ ਬਣਾ ਬਣਾ ਕੇ ਇਹਦੇ ਵਰਗਾ ਹੀ ਹੋ ਗਿਆ। ਕੰਮ ਧੰਦਾ ਵੀ ਹੁਣ ਕੋਈ ਕਰਦਾ ਨਹੀਂ, ਬਸ ਵਲੌਗਾਂ ਤੇ ਜ਼ੋਰ ਦਿੱਤਾ ਤੇ ਖਾ ਪੀ ਕੇ ਲਿਟਿਆ ਰਹਿੰਦਾ।
ਹਮ
ਢਿੱਡ ਦੇਖੋ ਕਿਵੇਂ ਪ੍ਰੈਗਨੈਂਟ ਲੇਡੀ ਤਰ੍ਹਾਂ ਕੱਢੀ ਬੈਠਾ, ਜਿਵੇਂ ਇਹਨੂੰ ਬਾਰ੍ਹਵਾਂ ਮਹੀਨਾ ਲੱਗਿਆ ਹੋਵੇ।
ਤੋਬਾ ਤੋਬਾ।
ਓਏ,
ਮੈਨੂੰ ਤੇਰੇ ਨਾਲ ਹੀ ਵਸਦਾ ਦਿਸੇ ਜਹਾਨ।
ਬਹੁਤੀ ਛੋਟੀ ਨਹੀਂ ਉਹਦੇ ਨਾਲੋਂ ਹੈ। ਅੱਜ ਕਸਮੇ ਪਤਾ ਚੱਲਿਆ ਤੈਨੂੰ ਤਾਂ ਹਾਈਟ ਚ ਤੇ ਬੰਦੇ ਨਾਲੋਂ ਬਹੁਤੀ ਬਹੁਤ ਜ਼ਿਆਦਾ ਛੋਟੀ ਹੈ।
ਹਾਂਜੀ, ਥੱਲੇ ਏਡੀ ਮੋਟੀ ਜੁੱਤੀ ਵੀ ਪਾਈ ਆ।
ਕਿੱਡੀ ਮੋਟੀ? ਨਹੀਂ, ਇਹ ਮੈਨੂੰ ਲੱਗਦਾ ਜਾਂਦੇ ਸੁਲ੍ਹਾ ਹੋ ਗਈ ਇਹਨਾਂ ਦੀ ਆਪਸ ਚ ਹੈ।
ਹਾਂ।
ਦੇਖ ਲਓ ਲੱਤਾਂ ਨੂੰ ਕੀ ਗੱਟਾ ਆ ਬੰਨ ਲਿਆ, ਤੁਰਿਆ ਸੀ ਤਰ੍ਹਾਂ ਜਾਂਦਾ ਨਹੀਂ ਪਿਆ ਹੈ ਤੇ ਰੀਸਾਂ ਕਰਨੀਆਂ ਮਾਡਲਾਂ ਦੀਆਂ।
ਗੱਟਾ।
ਉਹ ਇੱਕ ਤਾਂ ਇਹਦੀ ਹਾਈਟ ਦੋ ਕੁ ਫੁੱਟ ਆ, ਪਿੱਛੋਂ ਐਵੇਂ ਲੱਗਦਾ ਪਿਆ ਜਿਵੇਂ ਭਾਬੀ ਰਣਜੀਤ ਕੌਰ ਜਾਂਦੀ ਹੋਵੇ।
ਭਾਬੀ ਰਣਜੀਤ ਕੌਰ।
ਦੁਨੀਆ ਤੋਂ ਕਿਤੇ ਨਾ ਲੈ ਜਾਵੇ,
ਤੋਬਾ, ਮੈਨੂੰ ਲੱਗਦਾ ਕਿਤੇ ਛੁੱਟੀਆਂ ਛੁੱਟੀਆਂ ਮਨਾਉਣ ਗਏ ਹੋਏ ਨੇ।
ਕਮਲੀ ਨੂੰ ਇਹੋ ਡਰ ਰਹਿੰਦਾ।
ਉਹ ਯਾਰ ਸਹੀ ਸੀ ਦੱਸੋ ਇਹ, ਉਹ ਇਹ ਨੰਗ ਧੜੰਗੀ ਜੀ ਕੀ ਬਾਹਲੀ ਸੋਹਣੀ ਲੱਗੀ ਜਾਂਦੀ ਆ। ਉਹ ਯਾਰ ਇਹਨਾਂ ਨੇ ਤਾਂ ਸੱਚੀ ਜਮਾਂ ਹੀ ਹੱਦ ਕੀਤੀ ਪਈ ਆ। ਉਹ ਕੋਈ ਉਮਰ ਦਾ ਲਿਹਾਜ਼ ਤਾਂ ਕਰ ਲੋ। ਉਹ ਤੋਂ ਪੋਜ ਦੇਖੋ ਕਿਵੇਂ ਰੋਮਾਂਟਿਕ ਜੇ ਮਾਰੀ ਜਾਂਦੇ ਆ। ਉਹ ਪਿੱਛੇ ਲੋਕੀ ਵੀ ਦੇਖੋ ਕਿਵੇਂ ਅੱਖਾਂ ਗੱਡ ਕੇ ਵੇਖੀ ਜਾਂਦੇ ਆ।
ਤੋਬਾ, ਵਾਕਈ।
ਉਹ ਪਾਗਲ ਪੁਗਲ ਹੋ ਗਈ, ਦੱਸ ਠੰਡਾ ਪਾਣੀ ਪਾਈ ਜਾਂਦਾ, ਦੱਸ
ਹਰ ਹਰ ਮੰਗੇ ਠੰਡਾ ਹਰ ਹਰ ਮਹਾਦੇਵ।
ਉਹ ਰਹਿਣ ਦੇ ਆਪਣਾ।
ਦੇਖ ਲਓ ਇਹਦੇ ਲੱਛਣ ਨਹੀਂ ਜਾਣੇ, ਭਾਵੇਂ ਦੀ ਇਹ ਧਾਰਮਿਕ ਸਥਾਨ ਤੇ ਹੋਵੇ, ਭਾਵੇਂ ਦੀ ਇਹ ਮਰਗ ਤੇ ਹੋਵੇ। ਉਹ ਯਾਰ ਤੁਸੀਂ ਇੱਥੇ ਗੰਗਾ ਨਹਾਉਣ ਆਏ ਹੋ, ਚੁੱਪ ਕਰਕੇ ਨਹਾ ਲਓ ਹੈ।
ਤੋਬਾ।
ਜੇ ਉਹ ਬੰਦੇ ਨੇ ਤੈਨੂੰ ਇੱਥੇ ਚਾਰ ਪੰਜ ਗਾਲਾਂ ਕੱਢਤੀਆਂ, ਉਹ ਵਿਚਾਰੇ ਧੋਤੇ ਹੋਏ ਪਾਪ ਫੇਰ ਉਹਦੇ ਸਿਰ ਚੜ ਜਾਣਗੇ।
ਹਾਂ, ਫਿਰ ਤੇਰੇ ਪੱਲੇ ਕੀ ਰਹਿ ਜਾਣਾ?
ਖਾਓ ਜੀ।
ਤੁਸੀਂ ਖਾਓ।
ਤੁਸੀਂ ਖਵਾਓ।
ਤੇ ਵਿੱਚ ਮੈਂ ਸ਼ਿਮਲਾ ਮਿਰਚ ਵੀ ਭਰਾਂ?
ਹੂੰ, ਗਰਮ ਤਾਂ ਨਹੀਂ?
ਨਹੀਂ ਨਹੀਂ, ਬਰਫ਼ ਚ ਕੱਢ ਕੇ।
ਡਰਾਮੇ ਤਾਂ ਐ ਨਵੀਂ ਵਿਆਹੀ ਤਰ੍ਹਾਂ ਕਰਦੀ ਆ ਜਿਵੇਂ ਇਹਦਾ ਕੱਲ ਹੀ ਵਿਆਹ ਹੋਇਆ ਹੋਵੇ। ਆਖੇ ਤੁਸੀਂ ਖਵਾਓ। ਉਹ ਯਾਰ ਸੱਚੀ ਮੈਨੂੰ ਗੁੱਸਾ ਇੰਨਾ ਆਈ ਜਾਂਦਾ, ਜੇ ਮੇਰੇ ਵਰਗਾ ਹੋਵੇ ਨਾ ਇਹਦੇ ਮੂੰਹ ਚੋਂ ਤਿੱਖਾ ਡੱਕਾ ਹੀ ਮਾਰੇ।
ਉਹਨੇ ਕਾਂ ਨੂੰ ਵੱਜੇ ਜਾ ਕੇ।
ਬਟ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ, ਜਦੋਂ ਲੋਕ ਪਿਆਰ ਸਤਿਕਾਰ ਦੇਣ ਲੱਗ ਜਾਂਦੇ ਆ ਨਾ, ਤਾਂ ਉਹਨਾਂ ਨੂੰ ਇਹ ਸਮਝਣ ਲੱਗ ਜਾਂਦੇ ਵੀ ਜੋ ਕੁਛ ਵੀ ਅਸੀਂ ਆ, ਵੀ ਲੋਕ ਤਾਂ ਸ਼ਾਇਦ ਉਹੀ ਤੁਰੇ ਫਿਰਦੇ ਆ, ਹਨਾ।
ਹੂੰ
ਜਿਹੜੀ ਮਹਾਨ ਹਸਤੀ ਦੀ ਇਹ ਕੁੜੀ ਗੱਲ ਕਰਦੀ ਪਈ ਆ ਉਹ ਪਤਾ ਕੌਣ ਆ? ਇੱਕ ਤਾਂ ਹੁੰਦਾ ਸੁਪਰਸਟਾਰ ਤੇ ਉਹ ਹੈਗੀ ਆ ਬਲੈਕ ਸਟਾਰ ਮਿਸ ਕਾਲੋ। ਉਹ ਜਿਹੜਾ ਤੁਸੀਂ ਗਿੱਦੜਾਂ ਦਾ ਗੂੰ ਅਸਮਾਨੀ ਚੜਾ ਰੱਖਿਆ ਨਾ, ਉਹਦੀ ਗੱਲ ਕਰਦੀ ਪਈ ਆ। ਆ ਸੁਣ ਲਓ ਇਹਦੀ ਜ਼ੁਬਾਨੀ।
ਤੇ ਚਲੋ ਮੈਂ ਨਾਮ ਵੀ ਲਈ ਲੱਗੀ ਵੀ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ, ਇਹ ਨਾ, ਉਹ ਗੱਲ ਵੱਖਰੀ ਇੱਕ ਸਾਈਡ ਤੇ ਆ।
ਹੂੰ
ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ?
ਹੂੰ
ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ।
ਹੂੰ
ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ?
ਹੂੰ ਹੂੰ
ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ ਪੱਚੀ ਸੌ ਉਹਦਾ, ਤੇ ਰਹਿਣ ਦਾ ਅਲੱਗ ਤੋਂ।
ਹੂੰ।
ਇਹ ਕੁੜੀ ਗੱਲ ਕਰਦੀ ਪਈ ਆ ਮਿਸ ਕਾਲੋ ਦੀ, ਜਿਹਦਾ ਮੂੰਹ ਨਾ ਮੱਥਾ ਨਾ ਆਵਾਜ਼ ਚਾਹੀਦੀ ਆ ਤੇ
ਤੁਹਾਡਾ ਭਲਾ।
ਪਰ ਡੇ ਵੀਜ਼ਾ।
ਫੀਲਿੰਗਾਂ ਲੈਂਦੀ ਪਈ ਆ ਸੋਨਮ ਬਾਜਵਾ ਵਾਲੀਆਂ। ਆਖੇ ਵੀਹ ਹਜ਼ਾਰ ਰੁਪਇਆ ਲਊਂਗੀ ਤੇ ਟਰੈਵਲ ਦਾ ਅਲੱਗ।
ਪਰ ਡੇ।
ਬੜਾ ਤੂੰ ਫੋਰਚੂਨਰ ਤੇ ਆਉਣਾ ਹੁੰਦਾ ਨਾ, ਉਹਨਾਂ ਤਾਂ ਆਧਾਰ ਕਾਰਡ ਵਾਲੀ ਬੱਸ ਤੇ ਆ। ਲੋਕੋ ਹੋਰ ਤੁਸੀਂ ਚੜਾ ਲਓ ਇਹੋ ਜਿਹੇ ਕਾਲੇ ਪਿਲਿਆਂ ਨੂੰ ਸਿਰ ਤੇ।
ਤੁਹਾਡਾ ਭਲਾ ਹੀ ਹੋਵੇ।
ਆਖੇ ਵੀਹ ਹਜ਼ਾਰ ਰੁਪਇਆ ਲਊਂਗੀ, ਵੀਹ ਹਜ਼ਾਰ ਰੁਪਇਆ ਇਹਨੇ ਕਦੇ ਇਕੱਠਾ ਵੀ ਨਹੀਂ ਦੇਖਿਆ ਹੋਣਾ। ਉਹ ਕਾਲੋ ਤੇਰੀ ਕਿਸਮਤ ਚੰਗੀ ਆ, ਤੈਨੂੰ ਇਹ ਫਿਲਮ ਦੀ ਸ਼ੂਟਿੰਗ ਲਈ ਬੁਲਾਈ ਜਾਂਦੇ ਆ।
ਹਾਂ,
ਵੈਸੇ ਜਿਹੋ ਜਿਹੀ ਤੇਰੀ ਸ਼ਕਲ ਆ ਨਾ, ਤੈਨੂੰ ਤਾਂ ਕੋਈ ਫਿਲਮ ਦੀ ਸ਼ੂਟਿੰਗ ਹੁੰਦੀ ਨਾ ਦੇਖਣ ਦਵੇ।
ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਹੈ ਨਾ ਜੀ ਬਜਟ ਆ। ਮੈਂ ਕਿਹਾ ਜੀ ਤੁਹਾਡਾ ਕੋਈ ਲਿੰਕ ਹੈਗਾ? ਮੈਨੂੰ ਐਸਾ ਕੋਈ ਪਿਕਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਪਿਕਚਰ ਮੂਵੀ 'ਚ ਕੰਮ ਕੀਤਾ। ਸੌਰੀ, ਮੈਂ ਇੱਥੇ ਉਹਨੂੰ ਗਲਤ ਨਹੀਂ ਠਹਿਰਾ ਰਹੀ, ਬਟ ਜਿਹੜੀ ਗੱਲ ਹੈਗੀ ਆ ਉਹ ਤਾਂ ਕਹੀ ਜਾਊਗੀ। ਉਹਨੇ ਚਲੋ ਜੀ ਮੈਨੂੰ ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗੀ।
ਹੋ ਯਾਰ ਮੈਂ ਕਾਲੋ ਤੇ ਹੈਰਾਨ ਆ ਵੀ ਇਹਦੀ ਸ਼ਕਲ ਇਹੋ ਜਿਹੀ ਆ, ਹੁਣ ਹੀ ਇਹਦੇ ਚ ਇੰਨਾ ਐਟੀਟਿਊਡ ਆ, ਜੇ ਇਹ ਸੋਹਣੀ ਹੁੰਦੀ ਤਾਂ ਇਹਨੇ ਪੰਜ ਸੌ ਕਰੋੜ ਵਾਲੀ ਕੁੜੀ ਨੂੰ ਵੀ ਪਿੱਛੇ ਛੱਡ ਜਾਣਾ ਸੀ। ਉਹ ਜਿਹੜੀ ਕਹਿੰਦੀ ਸੀ ਮੈਨੂੰ ਵਿਆਹ ਲਈ ਮੁੰਡਾ ਪੰਜ ਸੌ ਕਰੋੜ ਵਾਲਾ ਚਾਹੀਦਾ।
ਆ ਜਿਹੜੀ ਪੰਜ ਸੌ ਕਰੋੜ ਵਾਲੀ।
ਵੀ ਸੋਨੂੰ ਕੌਰ, ਮੈਨੂੰ ਆਪਾਂ ਨਹੀਂ ਕਹਿੰਦੇ ਵੀ ਚਲੋ ਦੌਰ ਸਭ ਦੇ ਵਿੱਚ ਆਉਂਦਾ, ਮੈਨੂੰ ਪਤਾ ਮੈਂ ਕਿੰਨੇ ਉਤਰਾਅ ਚੜ੍ਹਾਅ ਗਰੀਬੀ ਦੇ ਸਾਰਿਆਂ ਨੇ ਕੱਟੇ ਆ ਸਰ। ਜੇ ਮੈਂ ਕਹਾਂ ਮੈਂ ਅੱਜ ਕੋਈ ਬਾਹਲੀ ਲੈਣ ਲਾਉਣ ਤਾਂ ਮੈਂ ਵੀ ਨਹੀਂ ਹੈਗੀ, ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਤੇ ਉਹ ਕੁੜੀ ਨੇ ਮੈਂ ਕਿਹਾ ਇੰਨਾ ਐਟੀਟਿਊਡ ਵੀ ਮੈਨੂੰ ਇਹ ਗੱਲ ਉਹਦੀ ਵਧੀਆ ਨਹੀਂ ਲੱਗੀ। ਅੱਜ ਮੈਂ ਪੋਡਕਾਸਟ 'ਚ ਡਾਇਰੈਕਟ ਕਹਿ ਰਹੀ ਤੇ ਇਹਦੀ ਗੁੱਸਾ ਕਰਦੀ ਕਰੀ ਜਾਵੇ ਵੀ ਬਈ ਜੇ ਆਪਾਂ ਬਣੇ ਨਾ ਆਡੀਅੰਸ ਦੇ ਸਿਰ ਤੋਂ ਬਣਿਆ, ਵੀਹ ਹਜ਼ਾਰ ਜੇ ਕਹੀਏ ਨਾ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ, ਬਾਹਲਾ ਕਰਦੇ ਤੂੰ ਪੰਜ ਹਜ਼ਾਰ ਸੱਤ ਹਜ਼ਾਰ ਕਹਿ ਦੇ ਵੀ ਓਕੇ ਬਈ ਤੂੰ ਲੈ ਲੈ ਹਨਾ, ਉੱਤੋਂ ਦੀ ਨਖਰਾ ਸੋਨੂੰ ਕੌਰ ਦੀ ਵਧੀਆ ਨਹੀਂ ਲੱਗੀ।
ਉਹ ਭੈਣੇ ਕਾਲੋ ਦੀ ਗੱਲ ਸਹੀ ਲੱਗਦੀ ਵੀ ਕਿਹਨੂੰ ਆ, ਮੈਨੂੰ ਤਾਂ ਕਾਲੋ ਦੀ ਸ਼ਕਲ ਦੇਖ ਕੇ ਗੁੱਸਾ ਚੜ ਜਾਂਦਾ। ਉਹ ਯਾਰ ਸਹੀ ਗੱਲ ਆ ਵੀ ਤੂੰ ਗਰੀਬੀ ਚੋਂ ਉੱਠੀ ਆ, ਜੇ ਦੋ ਪੈਸੇ ਕਮਾਉਣ ਲੱਗ ਗਈ ਆ ਤਾਂ ਹੁਣ ਲੋਕਾਂ ਨੂੰ ਐਟੀਟਿਊਡ ਦਿਖਾਏਂਗੀ।
ਹਾਂ ਹਾਂ, ਇਹ ਤੇ ਗੱਲ ਹੈ।
ਉਹ ਨਾਲੇ ਕਾਲੋ ਤੂੰ ਨਾ ਆਹ ਫਿਲਮਾਂ 'ਚ ਕੰਮ ਕਰਨ ਵਾਲੀ ਨਹੀਂ ਹੈਗੀ, ਜਿਹੋ ਜਿਹੀ ਤੇਰੀ ਸ਼ਕਲ ਆ ਨਾ, ਤੂੰ ਭੂਤਾਂ ਦੀਆਂ ਫਿਲਮਾਂ 'ਚ ਕੰਮ ਕਰੇਂਗੀ।
ਤੇਰੇ ਬਲੱਡ ਦਾ ਸੱਚਾ ਘਰੇ ਥੱਲੇ ਬਣਾ ਕੇ ਹਨਾ, ਤੇ ਬਾਕੀ ਦੀਪ ਜੀ ਆ ਰਹੇ ਆ ਕਿ ਤੇ ਆਪਾਂ ਰੈਡੀ ਹੋ ਗਏ ਸੀਗੇ
ਓਏ ਮੈਂ ਮਰ ਗਈ।
ਉਹ ਕੰਜਰ ਦੀ ਅੱਜ ਤੇ ਚਾਹੇ ਬਹੁਤੀ ਕਾਲੀ ਲੱਗਣ ਡਈ ਹੈ।
ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਸੂਟ ਕਿੱਦਾਂ ਲੱਗ ਰਿਹਾ।
ਓ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਦੁਨੀਆ ਤੇ ਪੰਜ ਸੱਤ ਹੀ ਆ। ਓ ਯਾਰ ਇੱਕ ਤਾਂ ਇਹਦੀ ਆਵਾਜ਼ ਵੀ ਕੱਟੇ ਵਰਗੀ ਆ, ਉੱਤੋਂ ਪਤਾ ਨਹੀਂ ਕਿਹੜਾ ਕੰਜਰ ਇਹਨੂੰ ਚੁਣਵੇਂ ਚੁਣਵੇਂ ਰੰਗ ਦੱਸਦਾ, ਖੱਟੇ ਰੰਗ ਦਾ ਸੂਟ ਸਵਾਈ ਬੈਠੀ ਆ। ਮੂੰਹ ਦੇਖੋ ਉੱਤੋਂ ਇਹਦਾ, ਐਂ ਲੱਗਦਾ ਜਿਵੇਂ ਟੋਕੇ ਵਾਲਾ ਕਾਲਾ ਤੇਲ ਮਲਿਆ ਹੁੰਦਾ।
ਟੋਕੇ ਵਾਲਾ ਕਾਲਾ ਤੇ
ਕੋਕਾ ਕੋਲਾ ਰੰਗ ਦਾ ਦਿਓਰ ਮਰ ਜਾਣਾ ਮੈਨੂੰ ਵੇਖ ਵੇਖ ਖੰਘਦਾ।
ਵੇਖ ਵੇਖ ਖੰਘਦਾ।
ਕੋਲਾ ਰੰਗ ਦਾ ਵੀ ਦਿਓਰ ਮਰ ਜਾਣਾ ਮੈਨੂੰ ਵੇਖ ਵੇਖ ਖੰਘਦਾ।
ਸੁਣ ਲਓ, ਆਖੇ ਜੇਠ ਕੋਕਾ ਕੋਲੇ ਰੰਗ ਦਾ ਤੇ ਦਿਓਰ ਮੈਨੂੰ ਦੇਖ ਦੇਖ ਖੰਘਦਾ। ਉਹ ਕਾਲੋ ਖੰਘਦਾ ਨਹੀਂ, ਤੇਰੀ ਸ਼ਕਲ ਦੇਖ ਕੇ ਨਾ ਉਲਟੀਆਂ ਕਰਦਾ ਹੋਣਾ।
ਹਾਏ ਰੱਬਾ ਵੇ।
ਤੋਬਾ।
ਕਿੰਨੇ ਦਿਨ ਹੋ ਗਏ ਨੂੰ ਕੇਕ ਕੇਕ ਕਰੀ ਜਾਂਦੇ ਨੇ, ਅੱਜ ਮਿਲ ਹੀ ਗਿਆ ਹਨਾ।
ਨਹੀਂ, ਕੇਕ ਅੱਲਾ ਦੀ ਕਸਮ ਹੈ, ਇੱਕ ਚੀਜ਼ ਵੇਖੀ ਹੈ, ਕੇਕ ਬੜਾ ਹੀ ਚਿੱਟਾ ਲੱਗਣ ਡਿਆ, ਹੱਦ ਤੱਕ ਇੰਨਾ ਚਿੱਟਾ ਕੇਕ ਨਹੀਂ ਹੁੰਦਾ।
ਤੁਸੀਂ ਕਿਹੜਾ ਘੱਟ ਹੋ?
ਤੋਬਾ ਤੋਬਾ। ਨਹੀਂ, ਮੈਨੂੰ ਥੋੜਾ ਜਿਹਾ ਗੁੱਸਾ ਤਾਂ ਚੜਨ ਦਿਆ ਕਿ ਠੀਕ ਹੈ, ਤੂੰ ਆਪਣੇ ਰੰਗ ਦੇ ਹਿਸਾਬ ਨਾਲ ਆਪਣੇ ਤੂੰ ਠੀਕ ਹੈ ਪੰਜ ਸੱਤ ਹਜ਼ਾਰ ਜਿਹੜਾ ਲੈਣਾ ਲੈ, ਵੀਹ ਹਜ਼ਾਰ ਰੁਪਈਆ ਤੂੰ ਮੰਗਣ ਕਾਹਦਾ ਦੇਣੀ ਪਈ, ਵੀਹ ਕਾਹਦਾ ਵੀਹ ਹਜ਼ਾਰ ਮੰਗਣ ਡਈ ਹੈ?
ਹਾਂ। ਨਹੀਂ ਸਮਝ ਆ ਕਿ ਠੀਕ ਹੈ, ਵੈਲਿਊ ਹੈਗਾ ਉਹ ਫਾਲੋਅਰ ਨੇ ਪਰ ਡੇ ਦਾ। ਇਹ ਨਹੀਂ ਕਿ ਪੂਰੀ ਫਿਲਮ ਸ਼ੂਟ ਕਰਨ ਦਾ, ਚਲੋ ਸਮਝ ਆਉਂਦੀ ਹੋਏਗੀ ਉਹਨਾਂ ਨੂੰ।
ਤੇ ਦਾ ਉਸ ਤੋਂ ਬਾਅਦ ਟਰੈਵਲਿੰਗ ਦਾ ਲੈਦਾ ਤੇ ਘਰ ਦਾ ਲੈਦਾ, ਵੀ ਲੈ ਕੇ ਆਣੇ ਤੂੰ ਕੋਈ ਪੈਂਤੀ ਆਪਣਾ ਨਾਲ ਗਾਰਡ ਤੋਂ।
ਤੇ ਰਹਿਣ ਦਾ ਲੈਦਾ। ਚਲੋ।
ਹੈਂ, ਮੈਂ ਕਦੇ ਕੇਕ ਖਾ ਕੇ ਨਹੀਂ ਦੇਖਿਆ।
ਹਾਂ।
ਡਾਇਲੌਗ ਮਾਰੀ ਤੁਹਾਨੂੰ।
ਉਹ
ਕੱਲ ਤਾਂ ਖਾ ਕੇ ਦੇਖੋ।
ਅੱਜ ਖਾ ਲਿਆ ਫਿਰ।
ਦੇਖ ਲਓ ਡੰਗਰ ਪਾਰਟੀ ਨੂੰ। ਓਏ ਅਨਪੜ੍ਹੋ, ਉਹਨੂੰ ਕੇਕ ਨਹੀਂ, ਉਹਨੂੰ ਪੇਸਟੀ ਕਹਿੰਦੇ ਆ। ਜਿਹੜੇ ਹਿਸਾਬ ਨਾਲ
ਤੋਬਾ ਤੋਬਾ, ਕਹਿੰਦਾ ਵੇਖ ਲੋ ਡੰਗਰ ਪਾਰਟੀ। ਤੋਬਾ ਤੋਬਾ,
ਹਾਏ ਵੇ ਮੇਰੇ ਰੱਬਾ।
ਕਹਿੰਦਾ ਇਹਨੂੰ ਕੇਕ ਨਹੀਂ ਕਹਿੰਦੇ। ਔਰ ਵਾਕਈ ਸਹੀ ਗੱਲ ਹੈ।
ਪੇਸਟਰੀ ਖਾਂਦੇ ਸੀ।
ਨਹੀਂ, ਮੇ ਵੀ ਕਿ ਇਸ ਤਰ੍ਹਾਂ ਵੀ ਹੋ ਸਕਦਾ ਨਾ, ਜਾਂ ਕੇਕ ਦਾ ਇੱਕ ਪੀਸ ਕੱਟਿਆ ਹੋਵੇ।
ਪਤਾ ਨਹੀਂ ਵਿੱਚੋਂ ਗੱਲਾਂ ਤੇ ਕਰਨ ਦੀਆਂ ਸੀ, ਮੈਂ ਕਦੀ ਇੰਜ ਦਾ ਨਹੀਂ ਖਾਧਾ ਹੈ, ਚਲੋ।
ਹਾਂ ਸ਼ਾਇਦ, ਪਰ ਕਹਿੰਦਾ ਇਹ ਤੇ ਡੰਗਰ ਕੇਕ ਨਹੀਂ, ਉਹ ਪੇਸਟਰੀ ਹੈ।
ਆਦੀਵਾਸੀਆਂ ਤਰ੍ਹਾਂ ਕਾਲੋ ਖਾਈ ਜਾਂਦੀ ਆ ਨਾ, ਮੈਨੂੰ ਲੱਗਦਾ ਸੱਚੀਆਂ ਨੇ ਪਹਿਲੀ ਵਾਰੀ ਖਾਦਾ।
ਪਹਿਲੀ ਵਾਰੀ ਖਾਧਾ ਹੈ।
ਉਹ ਨਾਲੇ ਨਾ ਕਾਲੋ ਦੇ ਕਾਲੇ ਕਾਲੇ ਹੱਥਾਂ 'ਚ ਪੇਸਟੀ ਫੜੀ ਨਾ, ਐਂ ਲੱਗਦਾ ਜਿਵੇਂ ਬਰਫ਼ ਦਾ ਗੋਲਾ ਫੜਿਆ ਹੁੰਦਾ।
ਤੋਬਾ ਤੋਬਾ।
ਉਹਨੇ ਵੀ ਇਹ ਗੱਲ ਨੋਟ
ਤੇ ਬਾਕੀ ਹੁਣ ਆਪਾਂ ਕਰਾਉਣ ਲੱਗੇ ਫੇਸ਼ੀਅਲ, ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਬਾਕੀ ਹਜੇ ਤੁਹਾਨੂੰ ਹੋਰ ਵੀ ਸਾਨੂੰ ਦਿਖਾਵਾਂਗੇ। ਹੁਣ ਆਪਾਂ ਫੇਸ਼ੀਅਲ ਕਰਾਉਣ ਲੱਗੇ ਆ।
ਹੈ
ਫੇਸ਼ੀਅਲ ਕਰਾਉਣੀ।
ਦੇਖੋ ਇਹਨਾਂ ਨੇ ਕਾਲੋ ਨੂੰ ਤੌਲੀਆ ਵੀ ਕਾਲਾ ਹੀ ਦੇਤਾ, ਆਖੇ ਮੈਂ ਫੇਸ਼ੀਅਲ ਕਰਾਉਣੀ ਆ। ਉਹ ਕਾਲੋ, ਜਿੰਨਾ ਕਾਲਾ ਤੇਰਾ ਰੰਗ ਆ ਨਾ, ਉਹ ਤੈਨੂੰ ਫੇਸ਼ੀਅਲ ਦੀ ਲੋੜ ਨਹੀਂ, ਤੈਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਤੇਰੇ ਮੂੰਹ ਤੇ ਗਰਮ ਗਰਮ ਪਲਾਸਟਿਕ ਥੱਪਣ ਵਾਲਾ।
ਤੋਬਾ ਤੋਬਾ।
ਕੀ ਖਾਈ ਜਾਂਦਾ ਬੇਟੇ? ਕਚੋਰੀ। ਕਚੋਰੀ ਮੈਨੂੰ ਤਾਂ ਲੱਗਦਾ ਤੁਹਾਨੂੰ ਰਾਤ ਵਾਲੀਆਂ ਦੇ ਦਿੱਤੀਆਂ ਯਾਰ।
ਪਤਾ ਹੀ ਨਹੀਂ ਟਾਈਮ ਆ ਫਿਰ ਦਸ ਗਿਆਰਾਂ ਵਜੇ ਕੱਢਦੇ ਨੇ।
ਕਿ ਹੁਣ ਬਣਾਈਆਂ? ਪੁੱਛ ਨਹੀਂ ਤਾਂ ਐਂ ਪੁੱਛਿਆ ਵੀ ਮੈਂ ਕੱਲ ਹੁਣ ਬਣਾਈਆਂ ਕਿ ਸੁਬਾਹ ਰਾਤ।
ਤਾਜ਼ੀ ਹੈ ਵੀ।
ਤਾਜੀ ਫਿਰ ਝੂਠ ਮਾਰਿਆ, ਤੱਤੀ ਕਰਕੇ ਦੇਤੀ ਆਪਾਂ ਨੂੰ।
ਇੱਕ ਇਹਨਾਂ ਨੂੰ ਦੇਖ ਲਓ, ਬਸ ਜਦੋਂ ਦੇਖੋ ਚਰਦੇ ਹੀ ਰਹਿੰਦੇ ਆ। ਆਖੇ ਉਹਨਾਂ ਨੇ ਸਾਨੂੰ ਰਾਤ ਵਾਲੀ ਕਚੋਰੀ ਦੇਤੀ। ਓਏ ਉਹਨਾਂ ਨੇ ਤੈਨੂੰ ਨਾ ਤੇਰਾ ਮੂੰਹ ਦੇਖ ਕੇ ਦਿੱਤੀ ਆ। ਉਹਨਾਂ ਨੇ ਕਿਹਾ ਵੀ ਇਹਨੂੰ ਕਿਹੜਾ ਪਤਾ ਲੱਗਣਾ, ਇਹਨੂੰ ਖਵਾ ਦਿਓ ਝੁਰਲੂ ਹੀ ਇਹਨੂੰ।
ਇਹਨੂੰ ਖਵਾ ਦੋ ਝੁਰਲੂ ਹੀ ਇਹਨੂੰ। ਤੋਬਾ ਤੋਬਾ, ਓਏ ਹੋਏ, ਕਮਾਲ ਹੈ ਯਾਰ।
ਚਲੋ ਜੀ ਤੋਂ। ਅੱਛਾ, ਪਤਾ ਨਹੀਂ ਕਿੱਥੋਂ ਗੱਲਾਂ ਲੱਭ ਲੱਭ ਕੇ ਕਰ ਲੈਂਦੇ।
ਕਸਮੇ ਇਸ ਬੰਦੇ ਕੋ ਵੀ ਨਾ ਗੱਲਾਂ ਦਾ ਖਜ਼ਾਨਾ ਹੈ। ਔਰ ਮੈਂ ਇਹ ਕਹਿੰਦਾ ਸਹੀ ਕਰਦਾ ਇਹਨਾਂ ਦੀ ਕੁੱਤੇ ਖਾਨੀ, ਮਿੱਟੀ ਪਲੀਤ ਇਹਨਾਂ ਦੀ ਸਹੀ ਕਰਦਾ ਹੈ। ਯਾਰ ਤੁਸੀਂ ਦੇਖੋ ਤੇ ਸਹੀ, ਵੀਹ ਹਜ਼ਾਰ ਰੁਪਈਆ ਤੂੰ ਮੰਗਣ ਦੀ, ਟਰੈਵਲਿੰਗ ਦਾ ਤੂੰ ਲਹਿਦਾ ਮੰਗਣ ਦੀ ਹੈ, ਰਿਹਾਇਸ਼ ਦਾ ਤੂੰ ਲਹਿਦਾ ਮੰਗਣ ਦੀ ਹੈ।
ਅੱਛਾ, ਇਸ ਤੋਂ ਪਹਿਲੇ ਜਿਹੜੇ ਉਹਦੇ ਵੱਲੋਂ ਅਸੀਂ ਕਮਲ ਵੱਲੋਂ ਗੱਲ ਕਰੀਏ ਤਾਂ ਉਹਦੀ ਵੀਡੀਓ ਜਿਹੜੀ ਸ਼ੁਰੂ ਵਾਲੀ ਸੀ ਉਹ ਤੇ ਅਸੀਂ ਵਿੱਚੋਂ ਸਕਿਪ ਕਰ ਦਿੱਤੀ ਕਿਉਂਕਿ ਵੇਖਣ ਵਾਲੀ ਹੈ ਕੋਈ ਨਹੀਂ।
ਹਾਂ, ਉਹਦਾ ਕੁਝ ਪਾਰਟ ਜਿਹੜਾ ਸੀ ਨਾ, ਉਹ ਮਸਲਨ ਸਾਨੂੰ ਨਹੀਂ ਸੀ ਲੱਗਾ ਸੀ, ਉਹ ਵਿੱਚੋਂ ਟ੍ਰਿਮ ਕਰ ਦਿੱਤਾ ਹੈ।
ਫਰੰਟ ਵਾਲਾ ਅਸੀਂ ਨਹੀਂ ਵੇਖਿਆ ਨਾ, ਉਹ ਨਹੀਂ ਸਹੀ, ਅੱਛਾ ਨਹੀਂ ਲੱਗਾ ਹੈ। ਬਾਕੀ ਉਹਦੀ ਵਾਕਈ ਗੱਲ ਸਹੀ ਹੈ ਕਿ ਹੋਣਾ ਚਾਹੀਦਾ ਬੰਦੇ ਨੂੰ, ਚਲੋ ਜਿਵੇਂ ਉਹਨਾਂ ਨੇ ਫੇਰੇ ਤੌਰ ਤੇ ਵਿਖਾਇਆ, ਪਰ ਇੰਨਾ ਨਹੀਂ ਹੈ ਬੰਦੇ ਨੂੰ ਹੋਣਾ ਚਾਹੀਦਾ ਕਿ ਤਾਂ।
ਯਾਰ ਗੱਲ ਇਹ ਵੇ ਕਿ ਗੱਲ ਜਦੋਂ ਧੀ ਪੁੱਤਰ ਜਵਾਨ ਹੋ ਜਾਵੇ ਨਾ, ਤੇ ਫਿਰ ਉਹ ਬਿਲਕੁਲ ਮਾਂ ਪਿਓ ਦੀ ਹਰਕਤਾਂ ਵੇਖਦਾ ਹੈ।
ਹੂੰ
ਮਾਂ ਪਿਓ ਦੀ ਹਰਕਤਾਂ ਜੋ ਮਾਂ ਪਿਓ ਕਰ ਰਿਹਾ ਹੁੰਦਾ, ਕੱਲ੍ਹ ਨੂੰ ਉਹੀ ਬੱਚੇ ਅਡੋਪਟ ਕਰਦੇ ਨੇ। ਠੀਕ ਹੈ, ਅੱਜ ਤੁਸੀਂ ਬੱਚਿਆਂ ਦੇ ਕੋਲ ਗਾਲਾਂ ਕੱਢੋਗੇ ਨਾ, ਕੱਲ੍ਹ ਨੂੰ ਤੁਹਾਡੇ ਬੱਚੇ ਗਾਲਾਂ ਕੱਢਣਗੇ। ਅੱਜ ਤੁਸੀਂ ਮਤਲਬ ਬੇਹੂਦਾ ਲਿਬਾਸ ਪਾ ਕੇ ਬੱਚਿਆਂ ਨਾਲ ਫਿਰੋਗੇ ਨਾ, ਕੱਲ੍ਹ ਨੂੰ ਉਹਨਾਂ ਨੂੰ ਉਹ ਲਿਬਾਸ ਪਾਉਣ 'ਚ ਕੋਈ ਆਰ ਨਹੀਂ ਹੋਏਗੀ, ਕੋਈ ਸ਼ਰਮ ਨਹੀਂ ਹੋਏਗੀ। ਉਹ ਕਹਿਣਗੇ ਸਾਡੇ ਮਾਂ ਪਿਓ ਪਾਉਂਦੇ ਨੇ, ਸਾਨੂੰ ਕਾਹਦੀ ਟੈਨਸ਼ਨ ਹੈ। ਠੀਕ ਹੈ, ਉਹ ਮੈਂ ਤੇ ਹੈਰਾਨਗੀ ਹਾਂ, ਕਿਸੇ ਟਾਈਮ ਕੁੱਤ ਕਲੇਸ਼ ਉਹਦਾ ਬੰਦਾ ਉਹ ਬੁਲੀ ਕੁੱਤੇ ਤਰ੍ਹਾਂ ਪੈ ਜਾਂਦਾ ਉਹਨੂੰ।
ਮੈਨੂੰ ਲੱਗਦਾ ਹੁਣ ਕਿਤੇ ਫਿਰਨ ਤੁਰਨ ਗਏ ਹੋਏ ਨੇ।
ਹਾਂ, ਫਿਰ ਕੇ ਤੇ ਉਹ ਬੜਾ ਆਰਾਮ ਨਾਲ ਲੰਮਾ ਪਿਆ ਹੋਵੇ ਤੇ ਉਹ ਆਹ ਫੁੱਲ ਤੇ ਫੁੱਲ ਇੰਜ ਕਰਕੇ ਪੱਤੀਆਂ ਤੋੜ ਤੋੜ ਸੁੱਟਣ ਡਈ ਹੈ, ਉਹ ਥੱਲੋਂ ਹੱਥ ਜੋੜ ਕੇ
ਕਹਿੰਦਾ ਐਵੇਂ ਨੀ ਬਾਜ਼ ਆਂਦੀ ਹੈ ਭੂੰਡਾਂ ਦੇ ਖੱਖਰ ਨੂੰ ਹੱਥ ਲਾਉਣ ਦਾ।
ਇਹ ਜਦੋਂ ਚਾਰ ਪੰਜ ਸੁਣ ਲਏਗੀ ਨਾ ਗਾਲਾਂ ਤੇ ਫੇਰ ਚੰਗੀ ਰਹਿ ਜਾਏਗੀ।
ਹਾਂ ਫਿਰ ਠੀਕ ਹੈ, ਤੇ ਮਿਸ ਕਾਲੋ ਨੇ ਤੇ ਅੱਜ ਹੱਦ ਹੀ ਕਰ ਦਿੱਤੀ ਹੈ।
ਠੀਕ ਹੈ, ਮੈਂ ਤਾਂ ਨਾ ਕੀ।
ਹੱਦ ਜਈ ਹੱਦ। ਅੱਛਾ, ਜਦੋਂ ਅਹ, ਜਿਹੜੀ ਲੜਕੀ ਹੈ ਨਾ, ਉਹਦੀ ਅਸੀਂ ਇੱਕ ਦੋ ਵੀਡੀਓ ਵੀ ਵੇਖੀਆਂ ਹੋਈਆਂ ਨੇ। ਉਹ ਪਾਥੀਆਂ ਚੋਰ ਵਾਲੀ ਵੀਡੀਓ ਦੇ ਵਿੱਚ ਅਸੀਂ ਉਹਨੂੰ ਵੇਖਿਆ ਹੋਇਆ ਵਾ, ਤੇ ਬਾਕੀ ਬੜੀ ਵੀਡੀਓ ਉਹਨਾਂ ਦੀਆਂ ਨਾ ਫੀਮੇਲਸ ਫੀਮੇਲ ਰਲ ਕੇ ਬਣਾਉਂਦੀਆਂ ਨੇ।
ਅੱਛਾ ਨਹੀਂ, ਹਾਂ,
ਤੇ ਉਹ ਜਿਹੜਾ ਨਾ ਵਿੱਚ ਉਹ ਇੱਕ ਅਸੀਂ ਉਹਨਾਂ ਦੀ ਵੀਡੀਓ ਵੇਖੀ ਸੀ ਪਾਥੀਆਂ ਚੋਰ, ਉਹ ਵੀਡੀਓ ਸਾਡੀ ਵਾਹਵਾ ਹਾਸੀਆਂ ਖੇਡੀਆਂ ਤੇ ਵੇਖੇ।
ਮੈਂ ਕਹਿੰਦਾ ਉਹ ਕੁੜੀ ਜੇ ਜਿਹੜੀ ਇੰਟਰਵਿਊ ਦੇ ਰਹੀ ਸੀਗੀ, ਉਹਨੇ ਇਹਦੇ ਨਾਲ ਵੈਸੇ ਇੱਕ ਦੋ ਸ਼ਾਟ ਵੀ ਬਣਾਏ ਹੋਏ ਨੇ।
ਸ਼ਾਰਟ ਨਹੀਂ ਬਣਾਏ ਹੋਏ, ਉਹਨਾਂ ਨੇ ਇਹਨੂੰ ਬੁਲਾਇਆ ਸੀ ਆਪਣੇ ਅ, ਆਪਣੇ ਉਹਨਾਂ ਦਾ ਜ਼ਿਹਨ ਸੀ ਕਿ ਅਸੀਂ ਇਹਦੇ ਨਾਲ ਬਹਿ ਕੇ ਕੋਈ ਵੀਡੀਓ ਸ਼ੂਟ ਕਰੀਏ ਨਾ, ਤੇ ਉਹ ਫਿਰ ਇਸ ਵਜ੍ਹਾ ਤੋਂ ਉਹਨੇ ਫਿਰ ਪੱਕਾ।
ਹਾਂ, ਅੱਛਾ ਅੱਛਾ ਅੱਛਾ। ਨਹੀਂ ਤੇ ਤੂੰ ਗੱਲ ਕਰਨ ਦਾ ਮਕਸਦ ਕਿ ਤੂੰ ਤੂੰ ਮੰਗਣੇ ਨੇ ਤੇ ਤੂੰ ਜਾਇਜ਼ ਮੁਨਾਸਬ ਆਪਣੇ ਮੂੰਹ ਦੇ ਹਿਸਾਬ ਮੂੰਹ ਦੇ ਹਿਸਾਬ ਨਾਲ ਮੰਗ ਲੈ ਪੈਸੇ।
ਹਾਂ, ਜਾਇਜ਼ ਮੁਨਾਸਬ। ਮੂੰਹ ਦੇ ਹਿਸਾਬ ਨਾਲ ਕਿ ਮੈਨੂੰ ਲੱਗਦਾ ਉਹਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੋ ਗਈ। ਉਹ ਪਿੱਛੇ ਇੱਕ ਵੇਖਿਆ ਨਹੀਂ ਸੀ, ਉਹ ਤਿੰਨ ਸੌ ਕੇ ਸੈਲੀਬ੍ਰੇਟ ਕਰਨ ਡਈ ਸੀ ਕਿ ਪੰਜ ਸੌ ਕੇ ਸੈਲੀਬ੍ਰੇਟ ਕਰਨ ਡਈ ਸੀ।
ਆਹ ਉਹ ਜਿਹਨੂੰ ਖੁੱਡੇ ਲੈਣ ਲਾਇਆ ਸੀਗਾ,
ਜੋ ਜੋ ਕਹਿੰਦੇ ਪਏ ਸੀ ਹਨੇਰੇ 'ਚ ਸਿਰਫ ਉਹ ਪੰਜ ਸੌ ਹੀ ਨਜ਼ਰ ਆਉਂਦੇ ਆ ਦੋਵੇਂ।
ਉਹ instagram ਤੇ ਵੀ ਉਹਦੇ ਯਾਰ।
ਅੱਛਾ ਅੱਛਾ ਅੱਛਾ, instagram।
ਇਹ ਬੇਸਿਕਲੀ ਇਹਨਾਂ ਦੀਆਂ ਬਹੁਤੀਆਂ ਰੀਲਾਂ ਜਿਹੜੀਆਂ ਨੇ, ਇਹ instagram ਤੇ ਬਣਾ ਬਣਾ ਕੇ ਪਾਉਂਦੀਆਂ ਨੇ।
ਮਤਲਬ TikTok ਨਹੀਂ ਨਾ ਉਧਰ ਚੱਲਦੀ ਨਾ।
ਹਾਂ, TikTok ਨਹੀਂ ਉਧਰ ਚੱਲਦੀ ਹੈ, ਉਧਰ ਬਹੁਤੀ instagram ਚੱਲਦੀ ਨੇ। ਬਟ instagram ਅਸੀਂ ਤੇ ਬਹੁਤ ਅਸੀਂ ਯੂਜ਼ ਹੀ ਨਹੀਂ ਕਰਦੇ।
instagram ਦੀਆਂ ਰੀਲਸ ਚੱਲ।
ਮੇਰਾ ਅਕਾਊਂਟ ਬਣਿਆ ਤੇ ਹੋਇਆ ਵੇ, ਪਰ ਕਹਿਣ ਦਾ ਮਤਲਬ ਅਸੀਂ ਨਾ ਕੋਈ ਰੀਲਾਂ ਪਾਉਂਦੇ ਹਾਂ ਨਾ ਕੋਈ, ਮੈਨੂੰ ਤਾਂ ਪਤਾ ਹੀ ਨਹੀਂ ਕਿ ਹੁਣ ਕਦੋਂ ਦਾ ਬਣਿਆ ਹੋਇਆ ਵੇ। ਠੀਕ ਹੈ, ਉਹ ਫੇਸਬੁੱਕ 'ਤੇ ਕੋਈ ਫੇਸਬੁੱਕ ਨਾਲ ਮੇਰਾ ਖਿਆਲ ਅਟੈਚ ਹੈ। ਫੇਸਬੁੱਕ 'ਤੇ ਕੋਈ ਤਸਵੀਰ ਪਾ ਦੇਵਾਂ ਤੇ ਉਹ ਮੈਂ ਬਾਅਦ 'ਚ ਵੇਖਦਾ instagram 'ਤੇ ਵੀ ਪਈ ਹੁੰਦੀ ਹੈ। ਮੇਰੇ ਖਿਆਲ ਦੋਵਾਂ ਪਾਸੇ ਚੱਲ ਜਾਂਦੀ ਹੈ। ਬਟ ਇਹ ਮਿਸ ਕਾਲੋ ਤੇ ਆ ਜਿਹੜੀ ਕਮਲ ਹੈ, ਇਹ TikTok ਤੇ ਹੀ ਹੈ।
ਇਹ ਸਾਰੇ ਬਹੁਤੇ ਮੈਨੂੰ ਲੱਗਦਾ ਫੇਮਸ ਜਿਹੜੇ ਨੇ ਉਹਦੇ ਤੇ ਹੀ ਨੇ। ਇੰਸਟਾ instagram ਤੇ ਵੇਖ ਲਓ ਫਿਰ, ਵੇਖ ਲਓ, ਮੇਰੀ ਗੱਲ ਸੁਣੋ, ਇੱਕ ਚੀਜ਼ ਹੈ, ਇਹ ਅਸੀਂ ਨਹੀਂ ਕਹਿ ਸਕਦੇ ਕਿ ਉਹ ਮਾਰ ਕਰਦੇ।
ਕਿਰਨ ਭਟਿੰਡੇ ਵਾਲੀ ਜਿਹੜੀ ਹੈ instagram ਤੇ।
ਵੇਖੋ, ਕਿਰਨ ਬਠਿੰਡਾ ਹੋ ਗਈ, ਫਿਰ ਉਸ ਤੋਂ ਬਾਅਦ ਇੱਕ ਗਾਇਜ਼ ਵੀਰੇ ਵਾਲੀ ਵਾਵਾ ਦੇਰ ਹੋ ਗਈ, ਗਾਇਜ਼ ਭੈਣੇ, ਉਹ ਉਹ ਹੋ ਗਈਆਂ।
ਗਾਈਜ਼ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। ਹਾਂ
ਉਸ ਤੋਂ ਇਲਾਵਾ ਵੀ ਹੋ ਰਹੀਆਂ ਨੇ, ਕਈ ਦਫਾ ਅਸੀਂ ਵੇਖਿਆ ਨੇ ਕਾਮੇਡੀ ਕਲਿੱਪ ਬਣਾਉਂਦੇ ਨੇ ਫੀਮੇਲਸ, ਹਸਬੈਂਡ ਵਾਈਫ ਸਾਰੀਆਂ।
ਹੂੰ ਹਾਂ, ਮਤਲਬ ਕਿ
ਵੇਖ ਲਓ, ਕਿਸੇ ਨੂੰ ਕੋਈ ਗੱਲ ਨਹੀਂ ਕਰਦਾ। ਇਹਨਾਂ ਨੂੰ ਕਿਉਂ ਗੱਲ ਕਰਦੇ? ਕਿਉਂਕਿ ਵਾਕਈ ਹੀ ਇਹ
ਕਿਰਨ ਭਟਿੰਡੇ ਨੂੰ ਕਰਦਾ ਹੈਗਾ, ਪਰ ਇਹ ਵੀ ਕਿ ਸ਼ੁਗਲ ਮਜ਼ਾਜ ਉਹ ਕਰਦਾ, ਜਿਵੇਂ ਇਹਨਾਂ ਦੀ ਕੁੱਤੇ ਖਾਣੀ ਕਰਦਾ ਨਾ, ਉਵੇਂ ਨਹੀਂ ਕਰਦਾ ਉਹਨਾਂ ਦੀ।
ਸ਼ੁਗਲ ਮਜ਼ ਹਾਂ, ਉਹਦੇ ਖਾਣ ਪੀਣ ਤੇ ਉਹਦੇ ਖਾਣ ਪੀਣ ਤੇ ਜਾਂ ਕੋਈ ਉਹਦੀ ਹਾਸੇ ਮਜ਼ਾਕ ਵਾਲੀ ਆਈ ਹੋਏ ਤੇ ਉਹਦੇ ਉਹਦੇ ਹੀ ਗੱਲਾਂ ਨੂੰ ਵਿੱਚ ਰਿਪਲਾਈ ਦੇ ਤੌਰ ਤੇ ਲੈਂਦਾ ਕਿ ਉਹ ਇੰਜ ਕਰਦਾ, ਉਹਦੇ ਵਿੱਚ ਰਿਪਲਾਈ, ਪਰ ਉਹਨਾਂ ਨੂੰ ਮਜ਼ਾਕ ਉਸ ਹੱਦ ਤੱਕ ਨਹੀਂ ਕਰਦਾ।
ਹਾਂ ਹਾਂ, ਉਹ ਨਾਲੇ ਮੇਰੀ ਗੱਲ ਸੁਣੋ, ਗੱਲ ਇਹ ਵੇ ਕਿ ਇਸ ਟਾਈਮ ਨਾ ਕਮਲ ਤੇ ਆ ਜਿਹੜੀ ਮਿਸ ਕਾਲੋ ਹੈ, ਇਹ ਇਸ ਟਾਈਮ ਨਾ ਇਹ ਇਹ ਹਵਾ 'ਚ ਨੇ ਇਸ ਟਾਈਮ।
ਇਹ ਮੈਨੂੰ ਲੱਗਦਾ ਟ੍ਰੈਂਡਿੰਗ ਤੇ ਨੇ।
ਨਹੀਂ, ਇਹਨਾਂ ਦਾ ਦਿਮਾਗ ਵੀ ਜਿਹੜਾ ਨਾ, ਉਹ ਬੰਦਾ ਕਹਿੰਦਾ ਨੇ ਪੱਬਾਂ ਭਾਰ ਟੁਰਦੀਆਂ ਪਈਆਂ ਕਿ ਜ਼ਮੀਨ ਭਾਰ ਨਹੀਂ ਇਹਨਾਂ ਦਾ ਚੱਕਦੀ ਪਈ।
ਅੱਛਾ, ਦੂਸਰੀ ਚੀਜ਼ ਇਹ ਕਿ ਉਹ ਕਹਿੰਦੇ ਨੇ ਕਿ ਸਿਰਫ ਫੈਮਿਲੀ ਵਲੋਗਿੰਗ ਹੀ ਵਿਖਾਉਂਦੇ ਨੇ, ਉਹ ਵੀ ਵਲੋਗਿੰਗ ਤੋਂ ਹੀ ਚੜੀ ਹੈ ਤੇ ਉਹ ਵੀ ਵਲੋਗਿੰਗ ਤੋਂ ਹੀ ਚੜੀ ਹੈ।
ਠੀਕ ਹੈ, ਹੂੰ ਬਿਲਕੁਲ।
ਸਾਰਾ ਦਿਨ ਮੈਨੂੰ ਲੱਗਦਾ ਜਿਹੜੇ ਰਿਲੇਟਿਡ ਆਪਣੇ ਘਰੇਲੂ ਵਲੋਗਸ ਹੁੰਦੇ ਨੇ, ਜੋ ਉਹਨਾਂ ਦੀ ਗੱਲਬਾਤ ਹੁੰਦੀ ਹੈ, ਉਹੀ ਸਾਰਾ ਦਿਨ ਵਿਖਾ ਲੈਂਦੇ ਨੇ।
ਦੇਖੋ, ਕਿਰਨ ਭਟਿੰਡੇ ਵਾਲੀ ਦੀ ਆਪਾਂ ਪੋਡਕਾਸਟ ਵੀ ਵੇਖੀ ਹੋਈ ਹੈ, ਠੀਕ ਹੈ, ਉਹਦੀ ਪੋਡਕਾਸਟ ਵੀ ਵੇਖਿਆ ਵੇਖਿਆ ਕਿ ਉਹਦੇ ਨਾਲ ਪਹਿਲੇ ਵੀ ਜ਼ੁਲਮ ਵੀ ਹੋਇਆ ਹੈ।
ਹਾਂ, ਉਹ ਬਹੁਤ ਵਧੀਆ ਸੀ ਉਹ ਤਾਂ। ਹਾਂ, ਬਿਲਕੁਲ।
ਜਿ- ਜਿੱਥੇ ਉਹਦਾ ਪਹਿਲੇ ਵਿਆਹ ਹੋਇਆ ਸੀਗਾ, ਉੱਥੇ ਜ਼ੁਲਮ ਹੋਇਆ। ਬਟ ਇਹ ਵੇਖੇ ਚਲੋ ਦੂਸਰਾ ਘਰ ਵਾਲਾ ਨੂੰ ਚੰਗਾ ਮਿਲ ਗਿਆ।
ਹੁਣ ਰੱਬ ਨੇ ਉਹਦੀ ਸੁਣ ਲਈ ਹੈ।
ਚਲੋ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨਾ ਚਾਹੀਦਾ। ਠੀਕ ਹੈ, ਇਸ ਬੰਦੇ ਨੂੰ ਵੀ ਆਪਣਾ ਪ੍ਰਮੋਟ ਕਰਕੇ ਚਲੋ ਯਾਰ ਕੋਈ ਚਾਰ ਰੁਪਈਏ ਵੀ ਆ ਜਾਣਗੇ, ਕੋਈ ਇਹਦਾ ਨਿਜ਼ਾਮ ਵੀ ਚੱਲ ਜਾਏਗਾ, ਫੈਨ ਫਾਲੋਇੰਗ ਵੀ ਹੋਈ ਹੈਗੀ, ਠੀਕ ਹੈ।
ਹਾਂ, ਉਹਨੇ ਬਹੁਤ ਗਰੀਬੀ ਵੇਖੀ ਹੈ।
ਬਟ ਮਿਸ ਕਾਲੋ ਦਾ ਤੇ ਕਮਲ ਦਾ ਜਿੰਨਾ ਦਿਮਾਗ ਖਰਾਬ ਹੈ ਨਾ, ਠੀਕ ਹੈ, ਇਹਨੂੰ ਮੈਂ ਕਹਿੰਦਾ ਕਿ ਆਪਣਾ ਇਹਦੀ ਬੰਦਾ ਵੀਡੀਓ ਵੇਖੇ ਨਾ, ਸਿਰਫ ਕਮੈਂਟ 'ਚ ਆਨਲਾਈਨ ਛਿੱਤਰ ਪਾ ਦੇਵੇ।
ਪਰ ਉਹ ਫਨੀ ਗੱਲਾਂ ਕਰਦੇ ਆ। ਹੂੰ। ਅੱਛਾ।
ਠੀਕ ਹੈ, ਉਹ ਯਕੀਨ ਮੰਨ ਵੀਰਾ ਸਹੀ ਕਰਦਾ ਇਹਨਾਂ ਦੀ ਕੁੱਤੇ ਖਾਨੀ।
ਅੱਛਾ, ਦੂਸਰੀ ਗੱਲ ਉਹਨੇ ਕਿਹਾ ਕਿ ਜਿਹੜਾ ਉਹਨਾਂ ਨੇ ਗਾਣਾ ਲਾਇਆ ਸੀ, ਮੇਰਾ ਮੈਨੂੰ ਮੇਰਾ ਦਿਓਰ ਕਾਲੇ ਰੰਗ ਦਾ ਤੇ ਮੈਨੂੰ ਜੇਠ ਵੇਖ ਕੋਲਾ ਕੋਕਾ ਕੋਲਾ ਵਰਗਾ, ਕਹਿੰਦੇ ਤੇਰਾ ਦਿਓਰ ਵੇਖ ਕੇ ਤੈਨੂੰ ਖੰਘਦਾ ਨਹੀਂ ਹੋਣਾ ਹੈ, ਉਲਟੀਆਂ ਹੀ ਕਰਦਾ ਹੋਣਾ।
ਠੀਕ ਹੈ। ਹੂੰ ਕੋਕਾ ਕੋਲਾ ਵਰਗਾ। ਜੇਠ ਮੇਰਾ ਕੋਕਾ ਕੋਲਾ ਵਰਗਾ ਤੇ ਦਿਓਰ ਮੇਰਾ ਮੈਨੂੰ ਵੇਖ ਕੇ ਖੰਘਦਾ।
ਕੋਲਾ ਦਾ। ਹਾਂ।
ਠੀਕ ਹੈ, ਵੀ ਤੇ ਤੂੰ ਬੰਦਾ ਪੁੱਛੇ ਕਿ ਇਹਨੂੰ ਪੁੱਛੇ ਕਿ ਤੂੰ ਕਿਸ ਤਰ੍ਹਾਂ ਦੀ ਕਿਹੜੀ ਕੈਟਾਗਰੀ 'ਚ ਆਉਂਦੀ ਹੈ, ਕੋਕਾ ਕੋਲਾ ਵੀ ਤੇਰੇ ਨਾਲ ਕਾਲੀ ਨਹੀਂ ਹੈ।
ਹਾਂ। ਅੱਛਾ, ਵੈਸੇ ਜਦੋਂ ਪੀਲਾ ਸੂਟ ਪਾਇਆ ਸੀ ਨਾ ਇੱਕ ਵਾਰੀ, ਮੇਰਾ ਆਪਣਾ ਵੀ ਤਰੋ ਨਿਕਲ ਗਿਆ ਸੀ।
ਉਹ ਕਸਮੇ ਮੈਨੂੰ ਤੇ ਇੰਝ ਹੀ ਲੱਗਾ, ਮੈਨੂੰ ਤੇ ਇੰਝ ਲੱਗਾ ਜੀ ਜਿਵੇਂ ਅਸੀਂ ਭੂਤਾਂ ਵਾਲੀ ਵੀਡੀਓ ਵੇਖਣ ਦੇ ਆ ਤੇ ਯਕਦਮ ਨਹੀਂ ਵੇਖਿਆ ਰਾਤ ਨੂੰ ਭੂਤ ਅੱਗੇ ਆ ਜਾਂਦਾ ਹੈ।
ਬਹੁਤ ਹੀ ਉਹ। ਉਹਨਾਂ ਦੀ ਗੱਲ ਸਹੀ ਹੈ ਕਿ ਬਹੁਤ ਡਾਰਕ ਕਲਰ ਪਾਉਂਦੀ ਹੈ, ਇੱਕ ਨਾਰਮਲ ਕਲਰ ਵੀ ਪਾਏ ਨਾ ਫਿਰ ਵੀ ਉਹਦਾ ਰੰਗ ਇੰਨਾ ਨਾ ਲੱਗੇ, ਲੇਕਿਨ ਇਹ ਕਿ ਕੁਛ ਬਹੁਤਾ ਹੀ ਹੈ।
ਹਾਂ, ਮੈਂ ਕਹਿੰਦਾ ਵਾਂ
ਮੈਨੂੰ ਲੱਗਦਾ ਸੀ ਤੁਹਾਡਾ ਚ ਤੁਹਾਡੇ ਚ ਤੇ ਚੁੰਨੀ ਵੀ ਦਾ ਫਰਕ ਹੈ, ਲੇਕਿਨ ਤੁਸੀਂ ਤੇ ਬਹੁਤ ਹੀ ਚਿੱਟੇ ਲੱਗਦੇ ਹੋ ਮਿਸ ਕਾਲੋ ਸਾਹਮਣੇ।
ਉੱਨੀ ਇੱਕ ਸੌ ਉੱਨੀ ਦਾ ਫਰਕ ਹੈ। ਮਿਸ ਕਾਲੋ ਇੱਕ ਸੌ ਉੱਨੀ ਹੈ ਤੇ ਮੈਂ ਖਾਲੀ ਉੱਨੀ ਆ। ਠੀਕ ਹੈ, ਨਾਲੇ ਮੇਰੀ ਗੱਲ ਸੁਣ, ਬੰਦਿਆਂ ਦੇ ਰੰਗ ਨਾ ਇਹ, ਮੇਰਾ ਰੰਗ ਕਾਲਾ ਨਹੀਂ ਹੈ, ਠੀਕ ਹੈ, ਗੰਦਮੀ ਹੈ, ਨਾਲੇ ਅਟਰੈਕਸ਼ਨ ਵਾਲਾ ਹੈ।
ਉਹ ਫੀਮੇਲ। ਹਾਂ, ਗੰਦਮੀ ਹੈ। ਅੱਛਾ,
ਠੀਕ ਹੈ।
ਅਟਰੈਕਸ਼ਨ ਵਾਲਾ ਤੇ ਫਿਰ ਉਹਦਾ ਵੀ ਹੈ।
ਕਿਹਦਾ?
ਮਿਸ ਕਾਲੋ ਦਾ ਅਟਰੈਕਸ਼ਨ ਹੈ ਤਾਂ ਅਗਲੀ ਦੀ ਤਿੰਨ ਚਾਰ ਸੌ ਫੋਲੋਇੰਗ ਹੈ ਨਾ।
ਉਹਦਾ ਦੇਗ ਪਕਾਈਏ ਨਾ, ਦੇਗ ਪਕਾਈਏ ਤੇ ਮਗਰ ਜਿਹੜੀ ਕੋਈ ਦੋ ਕੁ ਲੱਕੜਾਂ ਵਿੱਚ ਰਹਿ ਗਈਆਂ ਨਾ, ਉਹਨਾਂ ਤੇ ਪਾਣੇ ਪਾ ਦਈਏ ਨਾ ਤੇ ਸ਼ਾਹ ਕਾਲੇ ਕੋਲੇ ਬਣੇ ਹੁੰਦੇ ਨੇ, ਕੋਲੇ ਵਰਗਾ ਰੰਗ ਸੀ ਉਹਦਾ।
ਹਾਂ। ਹਾਏ ਅੱਲਾ।
ਠੀਕ ਹੈ, ਸਾਡਾ ਬੰਦ ਯਾਰ ਬੰਦਿਆਂ ਦੇ ਰੰਗ ਦਾ ਡਜ਼ਨਟ ਮੈਟਰ, ਬੰਦਿਆਂ ਦੇ ਰੰਗ ਦੇ ਮੈਟਰ ਨਹੀਂ ਕਰਦਾ। ਠੀਕ ਹੈ, ਜਨਾਨੀਆਂ ਦਾ ਰੰਗ ਬੜਾ ਕਾਲਾ ਮੈਟਰ ਕਰਦਾ ਹੈ। ਠੀਕ ਹੈ, ਉਤੋਂ ਫਿਰ
ਹੂੰ ਨਹੀਂ ਨਹੀਂ ਵੇ- ਨਹੀਂ, ਕਈ ਵੀਡੀਓ 'ਚ ਵੇਖੋ ਉਹਦਾ ਇੰਨਾ ਕਾਲਾ ਨਹੀਂ ਲੱਗਦਾ।
ਫਿਲਟਰ ਲਾਇਆ ਹੁੰਦਾ ਹੈ।
ਹੈ।
ਇੱਥੇ ਫਿਲਟਰ ਲਾਣਾ ਭੁੱਲ ਗਈ ਆ ਕਸਮੇ। ਫਿਲਟਰ ਨਹੀਂ, ਉਹ ਫਿਲਟਰ ਲਾਉਂਦੀ ਕਿ ਸੂ- ਸੂਟ ਵਿਖਾਉਂਦੀ ਆਪਣਾ। ਠੀਕ ਹੈ, ਇੱਕ ਸੂਟ ਉਹਨੇ ਸ਼ਾਹ ਖੱਟੇ ਰੰਗ ਦਾ, ਪੀਲੇ ਕੇ ਰੰਗ ਦਾ ਸੂਟ ਪਾਇਆ ਸੀਗਾ ਜਿੱਥੇ ਪਾਈ ਆ।
ਅੱਛਾ ਅੱਛਾ।
ਹੁਣ ਕਈ ਐਸੀਆਂ ਮੈਂ ਵੇਖਿਆ ਜਨਾਨੀਆਂ ਜਿਹੜੀਆਂ ਵੇਖਣ ਲੱਗਾ ਤੇ ਬੰਦਾ ਕਵੇ ਯਾਰ ਕਾਲੀ ਹੈ, ਪਰ ਉਹ ਜਦੋਂ ਟਿਪ ਟਾਪ ਜੀ ਬਣਾਉ, ਟਿਕ ਟਾਕਾ ਜੀ ਬਣਾਉਂਦੀ ਹੈ ਤੇ ਉਹ ਤੇ ਆ ਚਿੱਟਾ, ਏਡੀ ਚਿੱਟੀ ਕਿਵੇਂ ਹੋ ਗਈ ਹੈ? ਅਸਲ ਰੰਗ ਵੇਖੋ ਤੇ ਭਾਵੇਂ ਮੇਰੇ ਗੋਡੇ ਵਰਗਾ ਰੰਗ ਹੈ ਉਹਦਾ।
ਫਿਲਟਰ ਦਾ ਕਮਾਲ। ਅੱਛਾ।
ਠੀਕ ਹੈ, ਇਹ ਚੀਜ਼ਾਂ ਫਿਲਟਰ ਨੇ ਤਬਾਹੀ ਲਾ ਛੱਡੀ ਹੋਈ ਬੰਦਿਆਂ ਦੀ। ਹੁਣ ਮਿਸ ਕਾਲੋ ਦੇ ਉੱਤੇ ਫਿਲਟਰ ਵੀ ਨਹੀਂ ਚੱਲਦਾ।
ਕਿਉਂ?
ਠੀਕ ਹੈ, ਉਹ ਕਹਿੰਦੇ ਨਹੀਂ ਬੀਬੀ ਤੇਰੇ ਵਾਸਤੇ ਫਿਲਟਰ ਨਹੀਂ ਅਸੀਂ ਬਣਾਇਆ। ਫਿਲਟਰ ਕੋ ਸਾਫ ਸਿਰ ਦਾ ਮੂੰਹ, ਸਾਫ ਸਿਰ ਦਾ ਰੰਗ ਹੋਵੇ ਤੇ ਉਹਨੂੰ ਮਾੜਾ ਜਿਹਾ ਚਿੱਟਾ ਕਰਦੀ ਹੈ।
ਹਾਂ, ਚਿੱਟਾ ਕਰਦਾ।
ਆ ਹੁਣ ਸਨੀ ਸਾਡਾ, ਠੀਕ ਹੈ, ਉਹ ਜਿਹੜੀ ਵੀ ਉਹਨੇ ਤਸਵੀਰ ਖਿੱਚਣੀ ਹੈ ਉਹ ਸਨੈਪ ਜੀ ਦੇ ਉੱਤੇ ਫਿਲਟਰ ਲਾ ਲਾ ਲੈਂਦੇ ਨੇ। ਠੀਕ ਹੈ, ਹਾਂ, ਮਤਲਬ ਕਿ ਉਹ ਬੜਾ ਕਿ ਲੱਗੇ ਕਿ ਬੜਾ ਗਣਾ।
ਆਹੋ, ਵਿੱਚ ਪਿੰਕ ਹੋਂਠ ਕਰ ਲੈਂਦਾ ਵਾ ਤੇ ਬੜਾ ਗਲੋ ਜਿਹਾ ਚਿਹਰੇ ਤੇ ਆ ਜਾਂਦਾ ਵਾ।
ਮੈਂ ਕਿਹਾ ਮੈਂ ਕਿਹਾ ਉਦਾਂ ਤੇਰਾ ਕੋਨ ਕੋਨੀ ਵਰਗਾ, ਮੈਂ ਕਿਹਾ ਕੋਨੀ ਵਰਗਾ ਤੇਰਾ ਰੰਗ ਹੈ।
ਕੁੜੀਆਂ ਵਾਲਾ ਫਿਲਟਰ ਲਾਂਦਾ।
ਠੀਕ ਹੈ, ਆ ਕੋਨੀ ਨਹੀਂ ਵੇਖਿਆ ਇੱਥੋਂ ਕਰਕੇ ਕਾਲੀ, ਪੱਕੀ ਕਾਲੀ ਹੋ ਜਾਂਦੀ, ਭਾਵੇਂ ਉੱਥੇ ਕਰੀਮ ਵੀ ਲਾ ਲਓ ਤੇ ਚਿੱਟੀ ਨਹੀਂ ਕਦੀ ਹੁੰਦੀ ਹੈ, ਉਹ ਹਿੱਸਾ ਲਹਿਦਾ ਹੀ ਨਜ਼ਰ ਆਉਂਦਾ।
ਹੈਨਾ? ਇਹ ਜਿਸਮ ਦਾ ਵਾਹਦ ਹਿੱਸਾ ਕੋਨੀ ਹੈ, ਅੱਲਾ ਦੀ ਕਸਮ ਹੈ। ਆ ਬਾਕੀ ਪੂਰਾ ਚਿੱਟੇ ਬੰਦੇ ਵੇਖੇ ਨੇ, ਪਰ ਉਹਨਾਂ ਦੀ ਆ ਕੋਨੀ ਐਡੀ ਐਡੀ ਕੁ ਡੁੱਡੀ ਕਾਲੀ ਹੋਏਗੀ। ਬੰਦਾ ਕਹਿੰਦਾ ਆਹ ਨਹੀਂ ਚਿੱਟੀ ਹੁੰਦੀ ਹੈ। ਕੋਨੀ ਵਰਗੇ ਰੰਗ ਨੇ ਇਹਨਾਂ ਦੇ, ਪਰ ਫਿਲਟਰ ਐਸੇ ਐਸੇ ਲਾਣਗੇ ਕਿ ਬੰਦਾ ਕਹੇਗਾ ਯਾਰ ਇਹ ਮੇਰਾ ਹੀ ਭਰਾ ਹੈ ਤੇ ਇੰਨਾ ਚਿੱਟਾ ਰੰਗ ਕਿਵੇਂ ਹੋ ਗਿਆ?
ਦੰਗ ਰਹਿ
ਭਾਈ ਮੈਂ ਸੁੱਤਾ ਪਿਆ ਰਹਿ ਗਿਆ ਲੱਗਦਾ, ਠੀਕ ਹੈ।
ਹਾਏ ਰੱਬਾ ਮੇਰਿਆ।
ਬਾਕੀ ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ। ਤੇ ਕੁਝ ਵੀਡੀਓ ਵਿੱਚੋਂ ਸੀਗੀ ਸਟਾਰਟ ਦੇ ਵਿੱਚ ਉਹੋ ਜੀ ਕਿ ਉਹ ਸਾਨੂੰ ਮੁਨਾਸਬ ਨਹੀਂ ਲੱਗਿਆ ਵੇਖਣੀ, ਕਿਉਂ ਸਾਡੀ ਭੈਣਾਂ ਨੇ ਵੇਖਣੀ ਹੁੰਦੀ ਹੈ, ਸਾਡੇ ਭਰਾਵਾਂ ਨੇ ਵੇਖਣੀ ਹੁੰਦੀ ਹੈ।
ਹਾਂਜੀ, ਤੋਂ ਸਾਨੂੰ ਪਾਰਟ ਨਾ ਅੱਛਾ ਲੱਗੇ, ਤੁਸੀਂ ਸਕਿਪ ਕਰ ਦਿੰਦੇ ਆ, ਆਪ ਹੀ ਸਕਿਪ ਕਰ ਦਿੰਦੇ ਆ।
ਠੀਕ ਹੈ? ਸਾਨੂੰ ਨਾ ਲੱਗੇ skip ਉਹ ਵਿੱਚੋਂ, ਹਾਂ, ਕਿਉਂਕਿ ਸਾਨੂੰ ਜ- ਜਦੋਂ ਸਾਨੂੰ ਨਹੀਂ ਉਹ ਚੰਗਾ ਲੱਗ ਰਿਹਾ ਤੇ ਸਾਡੇ ਭੈਣ ਸਾਡੇ ਭੈਣ ਭਰਾਵਾਂ ਨੂੰ ਕਿਉਂ?
ਸਾਡੀ family 'ਚ ਵੀ ਨਹੀਂ ਵੇਖਣ ਵਾਲਾ।
ਤੁਸੀਂ ਲੋਕ ਹੋ ਸਾਡੀ ਫੈਮਿਲੀ, ਠੀਕ ਹੈ? ਅਸੀਂ ਤੁਹਾਨੂੰ ਭੈਣ ਭਰਾ ਸਮਝਦੇ ਹਾਂ ਸਾਰਿਆਂ ਨੂੰ, ਠੀਕ ਹੈ? ਔਰ ਤੁਸੀਂ ਸਾਰੇ ਭੈਣ ਭਰਾ ਵੀ ਹੋ, ਜ਼ਾਹਰੀ ਗੱਲ ਹੈ, punjabi ਸਾਰੇ ਆਪਣਾ ਡੀਐਨਏ ਤੇ ਇੱਕ ਹੀ ਹੈ ਨਾ, ਬਲੱਡ ਤੇ ਇੱਕ ਹੀ ਹੈ, ਠੀਕ ਹੈ? ਫਿਰ ਉਹ ਚੀਜ਼ ਫਿਰ ਸਾਨੂੰ ਨਹੀਂ ਲੱਗਦਾ ਕਿ ਯਾਰ ਨਹੀਂ, ਇਹ ਚੀਜ਼ ਜਿਹੜੀ ਹੈ ਨਾ ਅੱਛੀ ਨਹੀਂ ਲੱਗਦੀ ਵੀ, ਉਹ ਵਿੱਚੋਂ ਫਿਰ ਸਕਿਪ ਕਰ ਦਈਦੀ ਹੈ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।